ਅੰਬਾਲਾ ਐਸਐਸਪੀ ਜਾਂ ਪਟਿਆਲਾ ਜਾਂ ਜਿੰਨੇ ਵੀ ਅਧਿਕਾਰੀ ਜਦੋਂ ਮੋਰਚਾ ਲੱਗਾ ਸੀ, ਜਿਨ੍ਹਾਂ ਨੇ ਮੋਰਚੇ ਨੂੰ ਡੱਕਣ ਦੀ ਗੱਲ ਕੀਤੀ, ਅੱਜ ਉਹ ਮੋਦੀ ਸਰਕਾਰ ਉਹਨਾਂ ਨੂੰ ਪਰਮਵੀਰ ਚੱਕਰ ਨਾਲ ਸਨਮਾਨਿਤ ਕਰਨ ਦੀ ਜਿਹੜੀ ਆ ਉਹ ਗੱਲ ਕਰਨ ਡਈ ਆ, ਖੱਟਰ ਸਰਕਾਰ ਔਰ ਮੋਦੀ ਸਰਕਾਰ। ਅਸੀਂ ਇਹਦਾ ਪੁੱਜ ਕੇ ਡਟ ਕੇ ਵਿਰੋਧ ਕਰਦੇ ਆਂ, ਵਿਰੋਧ ਕਰਦੇ ਆਂ ਇਸ ਚੀਜ਼ ਨੂੰ, ਕਹਿੰਦੇ ਆ ਵੀ ਵੇਖੋ, ਕਿਸਾਨਾਂ ਤੇ ਗੋਲੀਆਂ ਚਲਾਈਆਂ, ਜਵਾਨ ਸ਼ਹੀਦ ਕੀਤੇ ਤੇ ਸਗੋਂ ਜਿਹੜਾ ਇਹਨਾਂ ਦੀ ਬਜਾਏ FIR ਦਰਜ ਹੋਣ ਦੀ ਬਜਾਏ, ਇਹਨਾਂ ਨੂੰ ਕਾਨੂੰਨੀ ਕਾਰਵਾਈ ਹੋਣ ਦੀ ਬਜਾਏ, ਵੇਖੋ ਇਹ ਸਰਕਾਰ ਕਿੰਨੀ ਕਹਿ ਸਕਦੇ ਆ ਗਿਰੀ ਹੋਈ ਸਰਕਾਰ, ਜਿਨ੍ਹਾਂ ਨੇ ਆਪਣੇ ਹੀ ਮਾਰੇ, ਆਪਣੇ ਸਾਰਿਆਂ ਦੇ ਵਿੱਚ ਗੋਲੀਆਂ ਚਲਾਈਆਂ, ਕਿੰਨੇ ਬੰਦੇ ਉਹਨਾਂ ਦੇ ਫੱਟੜ ਕੀਤੇ ਔਰ ਉਲਟਾ ਜਿਹੜਾ ਸੀ ਉਹਨਾਂ ਦੇ FIR ਦਰਜ ਹੋਣ ਦੀ ਬਜਾਏ ਉਹਨਾਂ ਨੂੰ ਪਰਮਵੀਰ ਚੱਕਰ ਨਾਲ ਸਨਮਾਨਿਤ ਕਰਨ ਦੀ ਜਿਹੜੀ ਗੱਲ ਕਰਦੀ ਆ। ਅਸੀਂ ਇਸ ਦਾ ਡਟ ਕੇ ਵਿਰੋਧ ਕਰਦੇ ਆ। ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਲੰਗੜਾ ਤੈਨੂੰ ਅੱਗੇ ਕਰਕੇ ਘੱਤਿਆ, ਪਰ ਜੇ ਇਦਾਂ ਹੀ ਤੂੰ ਕਿਸਾਨਾਂ ਨਾਲ ਅੜਦਾ ਰਿਹੋ ਤੇ ਸੱਜਣਾ ਤੇਰੇ ਦਿਨ ਥੋੜ੍ਹੇ ਆ। ਇਸ ਕਰਕੇ ਅਸੀਂ ਤੇਰਾ ਮੋਦੀ ਸਰਕਾਰ ਦਾ ਜਿਹੜਾ ਸੀ ਅੱਜ ਸਾਡਾ DC ਦਫ਼ਤਰਾਂ ਦਾ, SDM ਦਫ਼ਤਰਾਂ ਦਾ ਹੈਗਾ ਸੀ ਘਿਰਾਓ ਦਾ, ਪਰ ਆ ਬਾਰਿਸ਼ ਹੋਣ ਕਾਰਨ ਜਿਹੜਾ ਉੱਥੋਂ ਦਾ ਮੁਲਤਵੀ ਕਰਕੇ ਅਸੀਂ ਆਪੋ ਆਪਣੇ ਜਿਹੜਾ ਏਰੀਆ ਬਣਦਾ ਸੀ ਉੱਥੇ ਉੱਥੇ ਮੋਦੀ ਸਰਕਾਰ ਦੇ ਪੁਤਲੇ ਸਾੜ ਕੇ ਉਹਦਾ ਵਿਰੋਧ ਕਰਦੇ ਆ। ਅਗਾੜੀ ਜਿਹੜੀ ਅਗਲੀ ਜਿਹੜੀ ਆ ਕਣੀ ਕੁਣੀ ਦਾ ਜਾਂ ਕੁਝ ਵੀ ਕਿਣਮਿਣ ਦਾ ਹੁੰਦਾ ਵਾ, ਉਹ ਜੋ ਸਾਨੂੰ ਹੁਕਮ ਹੋਊਗਾ, ਜਥੇਬੰਦੀਆਂ ਵੱਲੋਂ ਆਰਡਰ ਹੋਊਗਾ, ਉਸ ਚੀਜ਼ ਨਾਲ ਮੋਦੀ ਸਰਕਾਰ ਦੇ ਜਿਹੜੇ ਪੁਤਲੇ ਆ ਉਹ ਦਫ਼ਤਰਾਂ ਦੇ ਅਗਾੜੀ ਸਾੜੇ ਜਾਣਗੇ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।